ਆਰਸੀ ਸਵੈ ਜੀਵਨੀ, ਪ੍ਰਿੰਸੀਪਲ Teja Singh. ਸ਼ਾਰਟਕਟ ਦੇ ਵਿੱਚ ਅਸੀਂ ਅੱਜ ਕਰਾਂਗੇ ਪੂਰੀ ਸਵੈ ਜੀਵਨੀ। ਇਸੇ ਤਰ੍ਹਾਂ ਹੀ ਹੋਰ ਸਵੈ ਜੀਵਨੀਆਂ, ਹੋਰ ਲੇਖਕਾਂ ਦੀਆਂ ਸਵੈ ਜੀਵਨੀਆਂ ਸ਼ਾਰਟਕਟ ਦੇ ਵਿੱਚ ਜਾਂ ਫਿਰ ਫੁੱਲ ਦੇਖਣ ਦੇ ਲਈ, ਸੁਣਨ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਚਲੋ ਸ਼ੁਰੂ ਕਰਦੇ ਹਾਂ। ਆਰਸੀ ਸਵੈ ਜੀਵਨੀ, ਪ੍ਰਿੰਸੀਪਲ Teja Singh, ਇੱਕ ਦ੍ਰਿਸ਼ਟੀ ਦੇ ਵਿੱਚ। ਮੁੱਢਲੀ ਅਵਸਥਾ ਅਠਾਰਾਂ ਸੌ ਚੁਰਾਨਵੇਂ ਤੋਂ ਲੈ ਕੇ ਉੱਨੀ ਸੌ ਪੰਜ ਈਸਵੀ ਤੱਕ। ਮੁੱਢਲੀ ਅਵਸਥਾ ਸਿਰਲੇਖ ਹੇਠਾਂ ਪ੍ਰਿੰਸੀਪਲ Teja Singh ਜੀ ਲਿਖਦੇ ਹਨ ਕਿ ਸਾਡਾ ਪਿੰਡ ਅਡਿਆਲਾ ਰਾਵਲਪਿੰਡੀ ਤੋਂ ਅੱਠ ਕੋਹ ਦੱਖਣ ਨੂੰ ਦਰਿਆ ਸੂਹਾ ਦੇ ਕੰਢੇ ਸੀ। ਮੇਰੇ ਦਾਦਾ ਜੀ ਦਾ ਨਾਂ ਨਰਾਇਣ ਸਿੰਘ ਸੀ। ਉਸ ਦੇ ਦੋ ਭਰਾ ਸਨ। ਇਹ ਉਹਨਾਂ ਤੋਂ ਛੋਟਾ ਸੀ। ਉਹਨਾਂ ਨੇ ਚੰਗੇ ਪੱਕੇ ਮਕਾਨ ਤੇ ਖੂਹਾਂ ਵਾਲੀ ਜ਼ਮੀਂ ਆਪ ਰੱਖ ਲਈ ਅਤੇ ਕੱਚੀ ਹਨੇਰੀ ਕੋਠੜੀ ਅਤੇ ਸੂਹਾ ਦੇ ਕੰਢੇ ਥੋੜ੍ਹਾ ਜਿਹਾ ਖਰਾਬਾ ਇਸ ਦੇ ਪੱਲੇ ਪਾਇਆ, ਜੋ ਛੇਤੀ ਹੀ ਹੜ੍ਹ ਦਾ ਪਾਣੀ ਰੋੜ੍ਹ ਕੇ ਲੈ ਗਿਆ। ਮੇਰਾ ਦਾਦਾ ਪਿੰਡ ਤੋਂ ਅੱਧ ਮੀਲ ਬਾਹਰ ਜਿੱਥੇ ਕਬਰਾਂ ਸਨ, ਉੱਥੇ ਆ ਵਸਿਆ। ਪਿੰਡ ਦੇ ਕੋਲ ਸੂਹਾ, ਜਰਾਹੀ ਤੇ ਸਪਿਆਲਾ ਤਿੰਨ ਦਰਿਆ ਆ ਕੇ ਮਿਲਦੇ ਸਨ। ਆਸ-ਪਾਸ ਹਰੀਆਂ-ਹਰੀਆਂ ਢੱਕੀਆਂ, ਜੂਹਾਂ, ਰੱਖਾਂ ਤੇ ਬੇਲੇ ਸਨ। ਉਹਨਾਂ ਦੇ ਵਿਚਕਾਰ ਇੱਕ ਖੁੱਲ੍ਹਾ ਜਿਹਾ ਮਕਾਨ ਕੰਜੂਰ ਦੇ ਪੱਥਰਾਂ ਦਾ ਆਪਣੇ ਹੱਥੀਂ ਬਣਾ ਕੇ ਸੰਵਾਰ ਕੇ ਖੜ੍ਹਾ ਕਰ ਲਿਆ। ਪੱਥਰ ਨਾਲ ਦੀਆਂ ਪਹਾੜੀਆਂ ਵਿੱਚੋਂ ਕੱਢ ਕੇ ਆਪਣੇ ਸਿਰ 'ਤੇ ਢੋ ਲਿਆਂਦੇ। ਪੱਥਰ ਉਸਨੇ ਨਾਲ ਦੀਆਂ ਪਹਾੜੀਆਂ ਵਿੱਚੋਂ ਕੱਢ ਕੇ ਆਪਣੇ ਸਿਰ 'ਤੇ ਢੋ ਲਿਆਂਦੇ ਅਤੇ ਲੱਕੜੀ ਕਾਲੇ ਸ਼ਾਹ ਖੈਰ ਦੀ ਆਪਣੀ ਘੋੜੀ ਉੱਤੇ ਲੱਦ ਕੇ ਸਿਆਲਕੋਟੋਂ ਲਿਆਂਦੀ। ਮੇਰਾ ਦਾਦਾ ਮੈਨੂੰ ਦੱਸਦਾ ਹੁੰਦਾ ਸੀ ਕਿ ਜਦ ਮੈਂ ਤੇ ਤੇਰੀ ਦਾਦੀ ਰਲ ਕੇ ਆਪਣੇ ਕੋਠੇ ਦੀ ਉਸਾਰੀ ਕਰਦੇ ਸਾਂ ਤਾਂ ਨਾਲ-ਨਾਲ ਇਉਂ ਗਾਉਂਦੇ ਸਾਂ। ਚਲੋ ਸਈਓ ਚੱਲ ਵੇਖਣ ਚੱਲੀਏ ਰਾਂਝੇ ਦਾ ਚੁਬਾਰਾ ਏ, ਹੀਰ ਨਿਮਾਣੀ ਵੱਟੇ ਢੋਂਦੀ ਰਾਂਝਾ ਢੋਂਦਾ ਗਾਰਾ ਏ। Teja Singh ਦੱਸਦੇ ਹਨ ਕਿ ਉਹਨਾਂ ਦਾ ਦਾਦਾ ਥੋਰ ਕਰਦਾ ਕਰਦਾ ਕਈ ਵਾਰ ਦੂਰ ਨਿਕਲ ਜਾਂਦਾ ਸੀ, ਕਦੀ ਪਿਸ਼ੌਰ, ਕਦੀ ਲਾਹੌਰ, ਕਦੀ ਸਿਆਲਕੋਟ। ਇਸ ਲਈ ਉਸ ਦੀ ਦਾਦੀ ਕਦੀ ਰੋਟੀ ਪਕਾ ਲੈਂਦੀ ਸੀ ਤੇ ਕਦੀ ਐਵੇਂ ਹੀ ਮੂੰਹ ਜ਼ਬਾਨੀ ਸੌਂ ਰਹਿੰਦੀ ਸੀ। ਉਸ ਦਾ ਦਾਦਾ ਆਪਣੇ ਵੱਛੇ ਵਛੇਰਿਆਂ ਨੂੰ ਬਹੁਤ ਪਿਆਰ ਕਰਦਾ ਸੀ। ਲੇਖਕ ਅਨੁਸਾਰ ਉਸ ਦੇ ਪਿਤਾ ਭਾਈ ਭਲਾਕਰ ਸਿੰਘ ਨੇ, ਜੋ ਰਾਵਲਪਿੰਡੀ ਦੇ ਉੱਘੇ ਰਈਸ ਸਰਦਾਰ ਸੁਜਾਨ ਸਿੰਘ ਦਾ ਕੰਮਕਾਜ ਕਰਦਾ ਸੀ, ਉਸ ਦੇ ਦਾਦੇ ਪਾਸੋਂ ਕੰਮ ਛੁਡਾ ਦਿੱਤਾ ਸੀ। ਪਰ ਫਿਰ ਵੀ ਅੰਗ ਨਰੋਏ ਹੋਣ ਕਰਕੇ ਉਹ ਕਿਸੇ ਨਾ ਕਿਸੇ ਆਹਰ 'ਤੇ ਲੱਗਾ ਰਹਿੰਦਾ। ਖਾਸ ਕਰ ਉਸ ਨੂੰ ਪੱਥਰ ਢੋਣ ਦਾ ਬਹੁਤ ਸ਼ੌਕ ਸੀ। ਦੋ ਦੋ ਤਿੰਨ ਤਿੰਨ ਮਣ ਦਾ ਭਾਰ ਤਾਂ ਉਸ ਲਈ ਮਾਮੂਲੀ ਗੱਲ ਸੀ। ਜਦ ਮੀਂਹ ਪੈਣ ਨਾਲ ਗਲੀਆਂ ਦੀ ਮਿੱਟੀ ਖੁਰ ਕੇ ਟੋਏ ਛੱਡ ਜਾਂਦੀ ਤਾਂ ਉਹ ਉਹਨਾਂ ਖੱਪਿਆਂ ਨੂੰ ਪੂਰਨ ਲਈ ਦੂਰ ਦੂਰ ਤੋਂ ਪੱਥਰ ਚੁੱਕ ਕੇ ਲਿਆਂਦਾ। ਉਸ ਦੀ ਇਹ ਸੇਵਾ ਵੇਖ ਕੇ ਲੋਕੀ ਬਹੁਤ ਖੁਸ਼ ਹੁੰਦੇ ਤੇ ਕਹਿੰਦੇ, "ਸ਼ਾਬਾਸ਼ੇ ਨਰੈਣ ਸਿਆਂ।"
ਤੂੰ ਸਾਰੀ ਉਮਰ ਟੋਏ ਟਿੱਬੇ ਸਵਾਰ ਕੇ ਲੋਕਾਂ ਦੇ ਰਸਤੇ ਸਾਫ਼ ਕਰਦਾ ਰਿਹੋ।" ਅੰਮ੍ਰਿਤ ਵੇਲੇ ਉੱਠਣਾ ਉਸ ਦਾ ਨਿਤਨੇਮ ਸੀ। ਅਸ਼ਨਾਨ ਕਰਕੇ ਜਪੁਜੀ ਸਾਹਿਬ ਦਾ ਪਾਠ ਕਰੇ ਬਿਨਾਂ ਉਹ ਰੋਟੀ ਨਹੀਂ ਸੀ ਖਾਂਦਾ। ਉਸ ਦਾ ਸਰੀਰ ਬਹੁਤ ਤਕੜਾ ਸੀ। ਸੌ ਵਰ੍ਹਾ ਟੱਪਣ 'ਤੇ ਉਸ ਦੀ ਦਾੜ੍ਹੀ ਤੇ ਵਾਲ ਮੁੜ ਕਾਲੇ ਹੋਣ ਲੱਗੇ। ਗੱਲ ਘੱਟ ਵੱਧ ਹੀ ਕਰਦਾ ਸੀ, ਪਰ ਜੇ ਗੁੱਸਾ ਚੜ੍ਹ ਜਾਏ ਤਾਂ ਠੱਲ੍ਹਿਆਂ ਨਹੀਂ ਸੀ ਠੱਲ੍ਹਦਾ। ਜਦ ਉਸ ਦੀ ਉਮਰ ਬਹੁਤ ਲੰਮੀ ਹੋ ਗਈ ਅਤੇ ਉਸ ਨੂੰ ਆਪਣੇ ਜੁੱਸੇ ਵਿੱਚ ਕੋਈ ਖੀਣਤਾ ਦੇ ਨਿਸ਼ਾਨ ਨਾ ਦਿਸੇ, ਤਾਂ ਉਸ ਨੇ ਆਪਣੇ ਆਪ ਹੀ ਮੌਤ ਦੀ ਤਿਆਰੀ ਕਰ ਲਈ। ਕਹਿਣ ਲੱਗਾ, ਹੁਣ ਚੋਖੀ ਉਮਰ ਭੋਗ ਲਈ ਹੈ, ਕੋਈ ਹੋਰ ਚੋਲਾ ਧਾਰਨ ਕਰੀਏ। ਬਸ ਇੱਕ ਦਿਨ ਬਾਣੀ ਪੜ੍ਹਦੇ-ਪੜ੍ਹਦੇ ਚਿੱਤ ਹੋ ਗਿਆ। ਲੇਖਕ ਲਿਖਦਾ ਹੈ ਕਿ ਮੇਰਾ ਦਾਦਾ ਉੱਕਾ ਹੀ ਅਨਪੜ੍ਹ ਸੀ। ਉਹ ਗੁਰਮੁਖੀ ਵੀ ਨਹੀਂ ਜਾਣਦਾ ਸੀ, ਪਰ ਹੋਰਨਾਂ ਨੂੰ ਪੜ੍ਹਦਾ ਦੇਖਣ ਦਾ ਚਾਹਵਾਨ ਸੀ। ਉਸ ਨੇ ਮੇਰੇ ਪਿਤਾ ਜੀ ਨੂੰ ਫ਼ਾਰਸੀ, ਉਰਦੂ ਤੇ ਪੰਜਾਬੀ ਦੀ ਚੋਖੀ ਵਿੱਦਿਆ ਦਿਵਾਈ। ਮੈਨੂੰ ਵੀ ਆਪਣੇ ਮੋਢੇ 'ਤੇ ਚੁੱਕ ਕੇ ਗੁਰਦੁਆਰੇ ਲੈ ਜਾਂਦਾ ਤੇ ਮੈਥੋਂ ਪਾਠ ਸੁਣ ਕੇ ਖੁਸ਼ ਹੁੰਦਾ। ਉਹ ਸੁਭਾਵਕ ਟੱਪੇ ਜੋੜਨ ਲਈ ਵੀ ਮਸ਼ਹੂਰ ਸੀ। ਉਸ ਦੀਆਂ ਬਣਾਈਆਂ ਕੁਝ ਤੁਕਾਂ ਲੇਖਕ ਨੂੰ ਹੁਣ ਤੱਕ ਯਾਦ ਹਨ, ਜਿਵੇਂ: ਨਾ ਦਈਂ ਬਾਬਲ ਢੱਲੇ, ਸਿਰ ਪੀੜ ਕਲੇਜਾ ਹੱਲੇ, ਬਾਹਾਂ ਰਹੀਆਂ ਚੱਕੀ, ਜੰਘਾਂ ਰਹੀਆਂ ਢੱਕੀ, ਨੈਣ ਵੰਝਾਏ ਰੋ ਰੋ, ਸਿਰ ਖੁੱਧਾ ਪਾਣੀ ਢੋ ਢੋ। ਅੱਗੇ ਜਾ ਕੇ ਲੇਖਕ ਲਿਖਦਾ ਹੈ ਕਿ ਮੈਂ ਦੋ ਜੂਨ ਅਠਾਰਾਂ ਸੌ ਚੁਰਾਨਵੇਂ ਵਿੱਚ ਪੈਦਾ ਹੋਇਆ। ਮੈਨੂੰ ਆਪਣੇ ਬਚਪਨ ਦੀਆਂ ਮੁੱਢਲੀਆਂ ਯਾਦਾਂ ਵਿੱਚੋਂ ਇੱਕ ਦੋ ਅਜੇ ਵੀ ਚੇਤੇ ਹਨ। ਇੱਕ ਵਾਰ ਆਪਣੇ ਘਰ ਦੇ ਬਾਹਰਲੇ ਬੂਹੇ ਨਾਲ ਸਿਰ ਜੋੜੀ ਖੜੋਤਾ ਰੋ ਰਿਹਾ ਸਾਂ, ਐਵੇਂ ਹੀ ਮਾਂ ਨੂੰ ਤੰਗ ਕਰਨ ਲਈ, ਜੋ ਰਸੋਈ ਵਿੱਚ ਰੋਟੀ ਪਕਾ ਰਹੀ ਸੀ। ਉੱਥੇ ਖੜੋਤਿਆਂ ਹਨੇਰੇ ਵਿੱਚ ਮੇਰੇ ਹੱਥ 'ਤੇ ਠੂੰਹਾ ਲੜ ਗਿਆ। ਮੇਰਾ ਬਨਾਉਟੀ ਰੋਣਾ ਸੱਚੀ-ਮੁੱਚੀ ਦਾ ਚੀਕ-ਚਿਹਾੜਾ ਬਣ ਗਿਆ। ਮੈਂ ਕੁਰਲਾ ਕੇ ਮਾਂ ਨੂੰ ਆਵਾਜ਼ ਮਾਰੀ, "ਬੇ, ਨੀ ਬੇ, ਮੈਨੂੰ ਹੁਣੇ ਠੂੰਹਾ ਲੜ ਗਿਆ ਈ, ਮੈਂ ਹੁਣ ਐਵੇਂ ਨਹੀਂਓਂ ਰੋਂਦਾ।" ਲੇਖਕ ਲਿਖਦਾ ਹੈ ਕਿ ਉਸ ਦੀ ਮਾਂ ਸੁਰਸਤੀ ਬਹੁਤ ਤਕੜੀ ਸੀ। ਪਿਤਾ ਜੀ ਤਾਂ ਰਾਵਲਪਿੰਡੀ ਰਿਹਾ ਕਰਦੇ ਸਨ, ਪਿੱਛੋਂ ਘਰ ਦੀ ਰਖਵਾਲੀ ਬੇਜੀ ਨੂੰ ਹੀ ਕਰਨੀ ਪੈਂਦੀ। ਹੁਣ ਲੇਖਕ ਦੱਸਦਾ ਹੈ ਕਿ ਉਸ ਨੂੰ ਤਿੰਨ ਸਾਲ ਦੀ ਉਮਰ ਧਰਮਸ਼ਾਲਾ ਪੜ੍ਹਨੇ ਪਾਇਆ ਗਿਆ। ਉੱਥੇ ਉਸ ਨੇ ਭਾਈ ਨਿਹਾਲ ਸਿੰਘ ਤੋਂ ਇਲਾਵਾ ਭਾਈ ਰਾਮ ਚੰਦ ਸੱਤੀਆਂ ਵਾਲੇ ਪਾਸੋਂ ਗੁਰਮੁਖੀ ਦੀ ਸੋਹਣੀ ਲਿਖਾਈ ਸਿੱਖੀ ਤੇ ਛੇਤੀ ਹੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਸਿੱਖ ਲਿਆ। ਪਿਤਾ ਜੀ ਨੂੰ ਉਰਦੂ ਤੇ ਫ਼ਾਰਸੀ ਦਾ ਬੜਾ ਸ਼ੌਕ ਸੀ। ਉਹਨਾਂ ਨੇ ਉਸ ਨੂੰ ਪਿੰਡ ਦੀ ਮਸੀਤ ਵਿੱਚ ਪੜ੍ਹਨੇ ਪਾਇਆ। ਉੱਥੇ ਮੌਲਵੀ ਕਲੀਮੁੱਲਾ ਨੇ ਕਰੀਮਾ, ਇਨਸ਼ਾ ਆਦਿ ਦੀ ਪੜ੍ਹਾਈ ਲਿਖਾਈ ਵਿੱਚ ਤਾਕ ਕਰ ਦਿੱਤਾ। ਹਿੰਦੂ ਤੇ ਮੁਸਲਮਾਨ ਵਿਦਿਆਰਥੀ ਰਲ ਕੇ ਨਮਾਜ਼ੀਆਂ ਲਈ ਸਵੇਰੇ ਸਵੇਰੇ ਪਾਣੀ ਤੱਤਾ ਕਰਦੇ ਅਤੇ ਆਏ ਗਏ ਮੁਸਾਫ਼ਰਾਂ ਲਈ ਪਿੰਡ ਦੇ ਘਰਾਂ ਵਿੱਚੋਂ ਮਤੀਫ਼ੇ ਮੰਗ-ਮੰਗ ਲਿਆਉਂਦੇ। ਉਸ ਵਕਤ ਤੱਕ ਮੈਂ ਕੇਸ ਨਹੀਂ ਸਨ ਰੱਖੇ ਅਤੇ ਨਾਂ ਵੀ ਤੇਜ ਰਾਮ ਸੀ, ਪਰ ਅਠਾਰਾਂ ਸੌ ਅਠਾਨਵੇਂ ਵਿੱਚ ਜਦ ਬਾਬਾ ਖੇਮ ਸਿੰਘ ਜੀ ਬੇਦੀ ਨੇ ਸਾਡੇ ਪਿੰਡ ਫੇਰਾ ਪਾਇਆ ਤਾਂ ਮੈਂ ਵੀ ਉਹਨਾਂ ਪਾਸੋਂ ਪਾਹੁਲ ਲੈ ਲਈ ਤੇ ਸਿੱਖ ਬਣ ਗਿਆ। ਨਾਂ ਵੀ ਮੇਰਾ Teja Singh ਹੋ ਗਿਆ।
ਹੁਣ ਲੇਖਕ ਦੱਸਦਾ ਹੈ ਕਿ ਸੰਨ ਅਠਾਰਾਂ ਸੌ ਨੜਿਨਵੇਂ ਵਿੱਚ ਮੈਂ ਪ੍ਰਾਇਮਰੀ ਸਕੂਲ ਢੱਲਾ ਵਿੱਚ ਜਾ ਕੇ ਦੂਜੀ ਜਮਾਤ ਵਿੱਚ ਦਾਖਲ ਹੋਇਆ। ਅਸੀਂ ਪੰਦਰਾਂ ਵੀਹ ਮੁੰਡੇ ਹਰ ਰੋਜ਼ ਦੋ ਕੋਹ ਪੈੜਾ ਮਾਰ ਕੇ ਮਦਰਸੇ ਜਾਂਦੇ। ਰਾਹ ਵਿੱਚ ਡਿੱਕ-ਡਿੱਕ ਖੇਡਦੇ। ਸਰਦੀਆਂ ਵਿੱਚ ਪੈਲੀਆਂ ਦੀਆਂ ਪਲਿਆਰਾਂ ਪੁੱਟ ਕੇ ਅੱਗ ਬਾਲ-ਬਾਲ ਸੇਕਦੇ। ਝਾੜੀਆਂ ਤੋਂ ਬੇਰ ਲਾਹ-ਲਾਹ ਖਾਂਦੇ ਸਾਂ। ਚੂਰਿਆਂ ਉੱਤੇ ਪੱਥਰ ਚੜ੍ਹਾਉਂਦੇ ਸਾਂ। ਜੋ ਚਿਰ ਆ ਕੇ ਅੱਪੜਦੇ ਤਾਂ ਮੌਲਵੀ ਜੀ ਨੂੰ ਕਹਿ ਦਿੰਦੇ ਕਿ ਤੁਹਾਡੇ ਲਈ ਲੱਕੜਾਂ ਕੰਡੇ ਇਕੱਠੇ ਕਰਦਿਆਂ ਦੇਰ ਹੋ ਗਈ। ਜਦ ਇਮਤਿਹਾਨ ਨੂੰ ਦੋ ਚਾਰ ਹਫ਼ਤੇ ਰਹਿੰਦੇ ਹੁੰਦੇ ਤਾਂ ਮੌਲਵੀ ਹੋਰੀਂ ਸਾਨੂੰ ਉਚੇਚੀ ਪੜ੍ਹਾਈ ਕਰਾਉਣ ਲਈ ਢੱਲੇ ਹੀ ਰਹਿਣ 'ਤੇ ਮਜਬੂਰ ਕਰਦੇ। ਅਸੀਂ ਉਹਨਾਂ ਦਿਨਾਂ ਲਈ ਢੱਲੇ ਵਿੱਚ ਹੀ ਕੋਈ ਦੂਰ ਨੇੜੇ ਦਾ ਚਾਚਾ ਜਾਂ ਤਾਇਆ ਢੂੰਡ ਕਰਦੇ ਅਤੇ ਉਸ ਦੇ ਘਰ ਆਟਾ, ਦਾਲ, ਘਿਓ ਪੁਚਾ ਕੇ ਸਾਉਣ ਦਾ ਆਹਰ ਬਣਾ ਲੈਂਦੇ। ਮੇਰੇ ਲਈ ਤਾਇਆ ਅਤਰ ਸਿੰਘ ਸੀ, ਜੋ ਡਾਢੇ ਲਾਡ ਪਿਆਰ ਨਾਲ ਮੈਨੂੰ ਰੱਖਦਾ ਸੀ ਅਤੇ ਰਾਤ ਦੀ ਰੋਟੀ ਖਾ ਕੇ ਮੌਲਵੀ ਸਾਹਿਬ ਦੇ ਘਰ ਪੜ੍ਹਨ ਲਈ ਜਾਂਦੇ। ਮੌਲਵੀ ਸਾਹਿਬ ਕਿਉਂਕਿ ਜਿੰਨਾਂ ਨੂੰ ਵੱਸ ਵਿੱਚ ਕਰਨ ਦੀਆਂ ਸ਼ੇਖੀਆਂ ਮਾਰਿਆ ਕਰਦੇ ਸਨ, ਇਸ ਲਈ ਅਸੀਂ ਇੱਕ ਵਾਰੀ ਉਹਨਾਂ ਨੂੰ ਨਕਲੀ ਜਿੰਨ ਬਣ ਕੇ ਡਰਾਉਣ ਦੀ ਕੋਸ਼ਿਸ਼ ਵੀ ਕੀਤੀ। ਅਸਲ ਵਿੱਚ ਉਹਨਾਂ ਨਾਲ ਸ਼ਰਾਰਤ ਕੀਤੀ ਸੀ। ਇਸ ਸ਼ਰਾਰਤ ਕਰਕੇ ਬਦਲੇ ਮੇਰੀ ਤੇ ਮੁੱਖੇ ਦੀ ਲੜਾਈ ਵੀ ਹੋਈ, ਕਿਉਂਕਿ ਮੁੱਖੇ ਨੇ ਮੌਲਵੀ ਹੋਰਾਂ ਅੱਗੇ ਮੇਰੇ ਸ਼ਰਾਰਤ ਕਰਨ ਦੀ ਸ਼ਿਕਾਇਤ ਲਗਾਈ ਸੀ। ਹੁਣ ਲੇਖਕ ਲਿਖਦਾ ਹੈ ਕਿ ਸੰਨ ਉੱਨੀ ਸੌ ਦੋ ਵਿੱਚ ਮੈਂ ਪੰਜਵੀਂ ਜਮਾਤ ਪਾਸ ਕਰ ਲਈ। ਫਿਰ ਵਿਹਲਾ ਹੋ ਗਿਆ, ਕਿਉਂਕਿ ਮੈਨੂੰ ਘਰਦਿਆਂ ਨੇ ਅੱਗੋਂ ਪੜ੍ਹਨ ਵਾਸਤੇ ਸਕੂਲ ਵਿੱਚ ਦਾਖਲ ਨਾ ਕਰਵਾਇਆ, ਸੋ ਮੈਂ ਘਰ ਬਹਿ ਗਿਆ। ਦੋ ਸਾਲ ਡੰਗਰ ਚਾਰੇ, ਹੱਟ ਕੀਤੀ, ਆਟਾ ਪਿਹਾਇਆ, ਬਾਲਣ ਲਿਆਂਦਾ ਅਤੇ ਹੋਰ ਤਰ੍ਹਾਂ ਤਰ੍ਹਾਂ ਦਾ ਪੇਂਡੂ ਜੀਵਨ ਬਿਤਾਇਆ। ਹਰ ਰੋਜ਼ ਡੰਗਰ ਲੈ ਕੇ ਹੋਰਨਾਂ ਵਾਗੀਆਂ ਨਾਲ ਪਿੰਡ ਕੋਲ ਦੀਆਂ ਜੂਹਾਂ ਵਿੱਚ ਜਾਂਦਾ ਅਤੇ ਦੁਪਹਿਰ ਵੇਲੇ ਛੱਪੜ ਦੇ ਕੰਢੇ ਪਿੱਪਲ ਹੇਠ ਸਫ਼ ਵਿਛਾ ਕੇ ਬਹਿੰਦਾ। ਮੇਰੇ ਕੋਲ ਇੱਕ ਸੋਹਣੀ ਜਿਹੀ ਖੂੰਡੀ ਹੁੰਦੀ ਸੀ, ਜਿਸ ਉੱਤੇ ਪਿੱਤਲ ਦੇ ਕੋਕੇ ਜੜੇ ਹੁੰਦੇ ਸਨ ਅਤੇ ਸਿਰੇ 'ਤੇ ਨਿੱਕੇ-ਨਿੱਕੇ ਘੁੰਗਰੂ ਲੱਗੇ ਹੁੰਦੇ ਸਨ। ਜਦ ਮੌਜ ਆਉਂਦੀ ਜਾਂ ਪਸ਼ੂਆਂ ਨੂੰ ਮੋੜਨ ਦੀ ਲੋੜ ਪੈਂਦੀ ਤਾਂ ਉਸ ਘੁੰਗਰੂਆਂ ਵਾਲੀ ਸੋਟੀ ਨੂੰ ਉਭਾਰ ਕੇ ਛਣਕਾਂਦਾ। ਇਸ ਖੂੰਡੀ ਦੇ ਨਾਲ ਵੱਡੀ ਸਾਰੀ ਕਿੱਸਿਆਂ ਦੀ ਕਿਤਾਬ ਹੁੰਦੀ ਸੀ, ਜਿਸ ਨੂੰ ਸਫ਼ ਉੱਤੇ ਰੱਖ ਕੇ ਮੈਂ ਬਹਿੰਦਾ ਤੇ ਨਾਲ ਦੇ ਵਾਗੀਆਂ ਨੂੰ ਪੜ੍ਹ-ਪੜ੍ਹ ਕੇ ਸੁਣਾਉਂਦਾ ਸਾਂ। ਉਸ ਪੋਥੀ ਦੇ ਇੱਕ ਸਿਰੇ 'ਤੇ ਮਸ਼ਹੂਰ ਆਲਮ ਜੰਤਰੀ ਵੀ ਸੀਤੀ ਹੁੰਦੀ ਸੀ, ਜਿਸ ਵਿੱਚੋਂ ਮੀਂਹ-ਝੱਖੜ ਦੇ ਆਉਣ ਦੀਆਂ ਤਰੀਕਾਂ ਕੱਢ ਕੇ ਦੱਸਦਾ ਸਾਂ ਜਾਂ ਪ੍ਰੀਛਿਆ ਪਾ ਕੇ ਲੋਕਾਂ ਦੀਆਂ ਕਿਸਮਤਾਂ ਪੜ੍ਹ ਕੇ ਸੁਣਾਉਂਦਾ ਸਾਂ। ਮੈਂ ਇਸ ਜ਼ਿੰਦਗੀ ਨਾਲ ਰਾਜ਼ੀ ਨਹੀਂ ਸਾਂ। ਹਰ ਵੇਲੇ ਸੁਫ਼ਨੇ ਇਹੋ ਆਉਂਦੇ ਕਿ ਕਿਵੇਂ ਮੈਂ ਪਿੰਡ ਤੋਂ ਛੁਟਕਾਰਾ ਪਾ ਕੇ ਸ਼ਹਿਰ ਵਿੱਚ ਜਾਵਾਂ ਅਤੇ ਸੋਲ੍ਹਾਂ ਜਮਾਤਾਂ ਪਾਸ ਕਰਕੇ ਵਿੱਦਿਆ ਦੇ ਸਿਖਰ ਨੂੰ ਛੋਹਾਂ। ਨੰਬਰਦਾਰ ਨੂਰ ਖਾਂ ਨੇ ਮੈਨੂੰ ਤਸਵੀਰਾਂ ਖਿੱਚਣ ਦਾ ਸ਼ੌਕ ਪਾਇਆ। ਈਸ਼ਰ ਦਾਸ ਇੱਕ ਗੁਆਂਢੀ ਦੁਕਾਨਦਾਰ ਨੇ ਪੁਰਾਤਨ ਸਾਹਿਤ ਦੀ ਚਾਟ ਲੁਆਈ। ਉਸ ਨੇ ਰਮਾਇਣ, ਮਹਾਭਾਰਤ, ਭਾਗਵਤ ਆਦਿ ਦੀਆਂ ਕਥਾ-ਕਹਾਣੀਆਂ ਪੜ੍ਹਾ ਕੇ ਮੈਨੂੰ ਹੋਰ ਦਾ ਹੋਰ ਬਣਾ ਦਿੱਤਾ। ਹੁਣ ਤੱਕ ਮੈਨੂੰ ਜੋ ਵੀ ਵਾਕਫ਼ੀ ਹਿੰਦੂ ਮੱਤ ਸੰਬੰਧੀ ਆਪਣੇ ਲੈਕਚਰਾਂ ਜਾਂ ਕਿਤਾਬਾਂ ਵਿੱਚ ਵਰਤਣੀ ਪਈ ਹੈ, ਉਹ ਬਹੁਤ ਸਾਰੀ ਲੂਣ-ਸਬੂਣ ਵੇਚਣ ਵਾਲੇ ਪੰਡਤ ਈਸ਼ਰ ਦਾਸ ਦੀ ਮਿਹਰਬਾਨੀ ਕਰਕੇ ਹੈ।
ਜਿਹੜੀ ਜਾਣ ਪਛਾਣ ਬਚਪਨ ਵਿੱਚ ਪੱਲੇ ਪੈਂਦੀ ਹੈ, ਉਹੋ ਤੋੜ ਨਿਭਦੀ ਹੈ। ਪਿੱਛੋਂ ਜਾ ਕੇ ਨਾ ਉਹ ਯਾਦਾਂ ਰਹਿੰਦੀਆਂ ਹਨ ਤੇ ਨਾ ਹੀ ਉਹ ਸ਼ੌਕ। ਹਿੰਦ ਦੇ ਇਤਿਹਾਸ ਅਤੇ ਨਾਟਕ ਵੱਲ ਮੇਰੀ ਰੁਚੀ ਉਹਨਾਂ ਦਿਨਾਂ ਤੋਂ ਬਣਨੀ ਸ਼ੁਰੂ ਹੋਈ, ਜਦੋਂ ਹੋਲੀਆਂ ਵਿੱਚ ਸਾਰਾ ਪਿੰਡ ਰਲ ਕੇ ਝਾਕੀਆਂ ਕੱਢਦਾ ਸੀ। ਮੇਰੇ ਹੁੰਦਿਆਂ ਪਿੰਡ ਵਿੱਚ ਇੱਕ ਦੋ ਵਾਰੀ ਰਾਸਧਾਰੀਆਂ ਦੀਆਂ ਮੰਡਲੀਆਂ ਆਈਆਂ। ਉਹਨਾਂ ਦਾ ਡੇਰਾ ਸਾਡੇ ਗੁਆਂਢੀ ਬਖਸ਼ੀ ਜੈ ਕਿਸ਼ਨ ਦੇ ਘਰ ਹੁੰਦਾ ਸੀ। ਉਹਨਾਂ ਦੇ ਮਿਲਣ ਗਿਲਣ ਨਾਲ ਮੇਰੀ ਰੁਚੀ ਹਿੰਦ ਦੀਆਂ ਪੁਰਾਤਨ ਕਥਾ ਕਹਾਣੀਆਂ ਵੱਲ ਵੱਧਦੀ ਗਈ ਅਤੇ ਨਾਟਕ ਵਿਖਾਵਿਆਂ ਦਾ ਸ਼ੌਕ ਪੈਦਾ ਗਿਆ। ਜੈ ਕਿਸ਼ਨ ਦਾ ਪਿਤਾ ਫ਼ਾਰਸੀ ਤੇ ਸੰਸਕ੍ਰਿਤ ਦਾ ਆਲਮ ਸੀ ਅਤੇ ਸਿੱਖਾਂ ਦੇ ਰਾਜ ਵਿੱਚ ਸਰਕਾਰੀ ਅਹਿਲਕਾਰ ਰਿਹਾ ਸੀ। ਉਸ ਦੇ ਘਰ ਪੁਰਾਣੀਆਂ ਲਿਖਤਾਂ ਤੇ ਫਾਈਲਾਂ ਪਈਆਂ ਹੁੰਦੀਆਂ ਸਨ, ਜਿਨ੍ਹਾਂ ਨੂੰ ਚੋਖੇ ਚਾਅ ਨਾਲ ਵੇਖਦਾ ਹੁੰਦਾ ਸਾਂ। ਸਰਕਾਰੀ ਕਾਗਜ਼ ਫ਼ਾਰਸੀ ਵਿੱਚ ਲਿਖੇ ਹੁੰਦੇ ਸਨ, ਪਰੰਤੂ ਉਹਨਾਂ ਦੇ ਸਿਰੇ 'ਤੇ ਸਦਾ ਫ਼ਾਰਸੀ ਅੱਖਰਾਂ ਵਿੱਚ "ਇੱਕ ਓਅੰਕਾਰ ਸਤਿਗੁਰ ਪ੍ਰਸਾਦਿ" ਲਿਖਿਆ ਹੁੰਦਾ ਸੀ। ਜਦ ਜੈ ਕਿਸ਼ਨ ਦਾ ਪਿਤਾ ਬਹੁਤ ਬਿਰਧ ਹੋ ਗਿਆ ਤਾਂ ਉਹ ਆਪਣਾ ਅੰਤ ਨੇੜੇ ਆਉਂਦਾ ਜਾਣ ਕੇ ਕਾਸ਼ੀ ਚਲਾ ਗਿਆ, ਨਾਲ ਸਾਰੇ ਟੱਬਰ ਨੂੰ ਲੈ ਗਿਆ। ਕਈ ਵਰ੍ਹੇ ਮੌਤ ਨੂੰ ਉਡੀਕਣ ਮਗਰੋਂ ਵੀ ਜਦ ਅੰਤ ਨਾ ਹੋਇਆ ਤਾਂ ਉਸ ਦਾ ਪੁੱਤਰ-ਪੋਤਰਾ ਤਾਂ ਦੇਸ ਪਰਤ ਆਇਆ, ਪਰ ਉਹ ਆਪ ਤਾਂ ਉੱਥੇ ਹੀ ਰਹਿ ਪਿਆ, ਪਰ ਬਾਕੀ ਦਾ ਟੱਬਰ ਇੱਥੇ ਆ ਗਏ। ਉਸ ਦਾ ਪੋਤਰਾ ਬਖਸ਼ੀ ਕਿਰਪਾ ਰਾਮ ਕਈ ਵਾਰ ਮੇਰੇ ਘਰ ਆਉਂਦਾ ਅਤੇ ਬਹੁਤ ਧਰਮੀ ਹੋਣ ਕਰਕੇ ਸ਼੍ਰੀ ਕ੍ਰਿਸ਼ਨ ਦੀ ਮੂਰਤੀ ਵੀ ਆਪਣੇ ਨਾਲ ਲੈ ਕੇ ਆਉਂਦਾ ਅਤੇ ਨਿੱਤ ਉੱਠ ਕੇ ਧੂਪ ਦੀਪ ਕਰਕੇ ਪੂਜਾ ਕਰਦਾ। ਬੰਬਈ ਤੇ ਪਟਿਆਲੇ ਜਦੋਂ ਮੇਰੇ ਘਰ ਪੂਜਾ ਕਰਦਾ ਤਾਂ ਮੇਰਾ ਜੀਅ ਬਹੁਤ ਪ੍ਰਸੰਨ ਹੁੰਦਾ। ਉਸ ਦੇ ਪਿਆਰ ਅਤੇ ਮਿਹਰਬਾਨੀਆਂ ਵਿੱਚੋਂ ਮੈਨੂੰ ਇੱਕ ਗੱਲ ਸਦਾ ਚੇਤੇ ਰਹਿੰਦੀ ਹੈ। ਮੇਰੇ ਕੈਦ ਹੋ ਜਾਣ ਉੱਤੇ ਸਰਦਾਰ ਚਰਨ ਸਿੰਘ ਵਾਂਗੂ ਉਹ ਵੀ ਇੱਕ ਚੋਖੀ ਰਕਮ ਮੇਰੀ ਸਹਾਇਤਾ ਲਈ ਲਿਆਇਆ ਸੀ, ਭਾਵੇਂ ਮੇਰੀ ਪਤਨੀ ਨੇ ਧੰਨਵਾਦ ਸਹਿਤ ਉਹ ਮੋੜ ਦਿੱਤੀ ਸੀ। ਹੁਣ ਅਸੀਂ ਪੜ੍ਹਾਂਗੇ ਸਵੈ ਜੀਵਨੀ ਦਾ ਮਿਡਲ ਪਾਰਟ, ਮਿਡਲ ਦੀ ਪੜ੍ਹਾਈ ਉੱਨੀ ਸੌ ਪੰਜ ਤੋਂ ਲੈ ਕੇ ਉੱਨੀ ਸੌ ਅੱਠ ਤੱਕ। Teja Singh ਲਿਖਦਾ ਹੈ ਕਿ ਸੰਨ ਉੱਨੀ ਸੌ ਪੰਜ ਵਿੱਚ ਇੱਕ ਦਿਨ ਸਵੇਰੇ ਮੈਂ ਘਰਦਿਆਂ ਤੋਂ ਚੋਰੀ ਕੁਝ ਥੋਰੀਆਂ ਨਾਲ ਰਲ ਕੇ ਰਾਵਲਪਿੰਡੀ ਭੱਜ ਆਇਆ। ਜਦੋਂ ਉਹ ਸਬਜ਼ ਮੰਡੀ ਵਿੱਚ ਆ ਲੱਥੇ ਤਾਂ ਅਜੇ ਮੂੰਹ ਝਾਖਰਾ ਹੀ ਸੀ, ਉਹ ਮੈਨੂੰ ਇਕੱਲਾ ਛੱਡ ਕੇ ਆਪੋ ਆਪਣੇ ਆਹਰ ਲੱਗ ਗਏ। ਮੈਨੂੰ ਭੁੱਖ ਲੱਗੀ। ਮੇਰੇ ਪਾਸ ਜੇਬ ਵਿੱਚ ਦੋ ਪੈਸੇ ਸਨ। ਰੁੱਤ ਸਰਦੀ ਦੀ ਸੀ। ਮੇਰੇ ਗਲ ਇੱਕ ਕੁੜਤਾ ਸੀ ਤੇ ਇੱਕ ਚੱਦਰ। ਮੈਂ ਆਪਣੇ ਆਪ ਨੂੰ ਸਾਂਭ ਕੇ ਇੱਕ ਸਬਜ਼ੀ ਦੀ ਦੁਕਾਨ ਮੂਹਰੇ ਜਾ ਖਲੋਤਾ। ਨਜ਼ਰ ਮਾਰ ਕੇ ਵੇਖਿਆ ਤਾਂ ਇੱਕ ਛਾਬੇ ਵਿੱਚ ਪਏ ਹੋਏ ਸੂਹੇ ਗੋਲ-ਗੋਲ ਫਲ ਦਿਸੇ। ਮੈਂ ਹਟਵਾਣੀਏ ਕੋਲੋਂ ਇੱਕ ਪੈਸੇ ਦੇ ਫਲ ਖਰੀਦੇ, ਜੋ ਅਸਲ ਵਿੱਚ ਟਮਾਟਰ ਸਨ, ਜਿਹੜੇ ਮੈਨੂੰ ਸੁਆਦੀ ਨਾ ਲੱਗੇ ਤੇ ਮੈਂ ਸੁੱਟ ਦਿੱਤੇ। ਦੂਜੇ ਪਾਸੇ ਦੀਆਂ ਦੋ ਡਾਂਗਾਂ ਜਿੱਡੀਆਂ ਮੂਲੀਆਂ ਮੁੱਲ ਲਈਆਂ ਅਤੇ ਚੜ੍ਹਦੀ ਧੁੱਪ ਵਿੱਚ ਇੱਕ ਨੁੱਕਰੇ ਬਹਿ ਕੇ ਨਾਲ ਲੈ ਆਇਆ। ਸੋ ਉਹ ਬਿਰਧ ਹਿੰਦੂ ਮੈਨੂੰ ਆਪਣੇ ਨਾਲ ਘਰ ਲੈ ਗਿਆ ਅਤੇ ਮੈਂ ਉਸ ਦੇ ਘਰ ਨੌਕਰੀ ਕਰਨ ਲੱਗਾ। ਸਵੇਰੇ ਪਾਣੀ ਢੋਂਦਾ, ਫਿਰ ਭਾਂਡੇ ਮਾਂਜਦਾ। ਦਸ ਵਜੇ ਮਿਸ਼ਨ ਸਕੂਲ ਪੜ੍ਹਨ ਜਾਂਦਾ। ਸ਼ਾਮ ਨੂੰ ਫਿਰ ਆ ਕੇ ਕੰਮ ਕਰਦਾ ਜਾਂ ਸੌਦਾ ਵਸਤ ਖਰੀਦਣ ਲਈ ਬਾਜ਼ਾਰ ਜਾਂਦਾ। ਐਤਵਾਰ ਸਾਰੇ ਟੱਬਰ ਦੇ ਕੱਪੜੇ ਧੋਣ ਨੂੰ ਲਈ ਜਾਂਦਾ। ਰਾਤ ਨੂੰ ਉਸ ਬਜ਼ੁਰਗ ਨੂੰ ਪ੍ਰਹਲਾਦ, ਧਰੂ, ਜਨਮੇਜਿਆ, ਰਾਮ ਲਛਮਣ ਤੇ ਸੀਤਾ ਆਦਿ ਦੀਆਂ ਕਹਾਣੀਆਂ ਸੁਣਾਉਂਦਾ, ਜੋ ਮੈਂ ਆਪਣੇ ਪਿੰਡ ਰਹਿੰਦਿਆਂ ਪੜ੍ਹੀਆਂ ਸਨ। ਇਸ ਉਪਰੰਤ ਪੜ੍ਹਾਈ ਕਰਨ ਬਹਿੰਦਾ ਅਤੇ ਇੱਕ ਜਾਂ ਦੋ ਵਜੇ ਸੌਂ ਜਾਂਦਾ। ਉਹਨਾਂ ਦਿਨਾਂ ਤੋਂ ਹੀ ਮੈਨੂੰ ਉਨੀਂਦਰਾ ਕੱਟਣ ਦੀ ਵਾਦੀ ਪੈ ਗਈ ਸੀ। ਮੈਨੂੰ ਸਾਰੀ ਉਮਰ ਤਿੰਨ ਘੰਟੇ ਤੋਂ ਵੱਧ ਕਦੀ ਨੀਂਦ ਨਹੀਂ ਆਈ। ਥੋੜ੍ਹੇ ਚਿਰ ਦਿਨ ਮਗਰੋਂ ਮੇਰੀ ਹੋਂਦ ਦਾ ਮੇਰੇ ਨਾਨਕਿਆਂ ਨੂੰ ਪਤਾ ਲੱਗਾ, ਜੋ ਉਸੇ ਸ਼ਹਿਰ ਵਿੱਚ ਰਹਿੰਦੇ ਸਨ। ਉਹ ਮੈਨੂੰ ਆਪਣੇ ਨਾਲ ਆਪਣੇ ਮੁਹੱਲੇ ਵਿੱਚ ਲੈ ਗਏ ਅਤੇ ਅਡਿਆਲੇ ਵਾਲੇ ਵੀ ਆਣ ਮਿਲੇ। ਫਿਰ ਤਾਂ ਮੈਂ ਹਰ ਸ਼ਨਿੱਚਰ ਨੂੰ ਆਪਣੇ ਪਿੰਡ ਚਲਾ ਜਾਂਦਾ ਅਤੇ ਸੋਮਵਾਰ ਦੀ ਸਵੇਰ ਪਰਤ ਆਉਂਦਾ। ਮੇਰੇ ਨਾਨਕੇ ਮੋਨੇ ਸਨ, ਪਰ ਮੇਰੀ ਇੱਕ ਮਾਮੀ ਦੀਵਾਨ ਦੇਈ ਸਿੱਖਾਂ ਦੀ ਧੀ ਸੀ। ਉਹ ਮੈਨੂੰ ਬਹੁਤ ਲਾਡ ਪਿਆਰ ਕਰਦੀ ਸੀ। ਪਹਿਲਾਂ ਮੈਨੂੰ ਰੋਟੀ ਖੁਆਉਂਦੀ ਅਤੇ ਗਰਮ-ਗਰਮ ਫੁਲਕੇ ਉੱਤੇ ਘਿਓ ਪਾ ਕੇ ਕਹਿੰਦੀ, "ਲੋਠਿਆ, ਛੇਤੀ-ਛੇਤੀ ਖਾ ਲੈ, ਆਈ ਊ ਨਾਨੀ।" ਮੈਂ ਘਿਓ ਵਾਲੀ ਬੁਰਕੀ ਮੂੰਹ ਵਿੱਚ ਪਾਉਂਦਾ ਅਤੇ ਅੰਦਰ ਲੰਘਾਉਣ ਦੀ ਕਰਦਾ। ਉਹ ਮੈਥੋਂ ਸਵੇਰੇ ਜਪੁਜੀ ਸਾਹਿਬ ਤੇ ਸ਼ਾਮ ਨੂੰ ਰਹਿਰਾਸ ਦਾ ਪਾਠ ਵੀ ਸੁਣਦੀ। ਉਸ ਨੂੰ ਉੱਨੀ ਸੌ ਪੰਜ ਵਿੱਚ ਪਲੇਗ ਹੋ ਗਿਆ ਤੇ ਉਹ ਮਰ ਗਈ। ਜਾਂਦੀ ਵੇਰ ਮੈਨੂੰ ਆਪਣੀ ਇੱਕੋ ਇੱਕ ਬੱਚੀ ਭੈਣ ਲਛਮੀ ਵੱਲ ਧਿਆਨ ਦੁਆ ਕੇ ਕਹਿਣ ਲੱਗੀ ਕਿ ਇਹ ਤੈਨੂੰ ਸੌਂਪਦੀ ਆਂ, ਇਹਦਾ ਵਿਆਹ ਕਿਸੇ ਸਿੱਖ ਨਾਲ ਹੋਵੇ। ਲਛਮੀ ਦਾ ਨਾਤਾ ਇੱਕ ਮੋਨੇ ਨਾਲ ਹੋਇਆ ਅਤੇ ਉਹ ਅਨਪੜ੍ਹ ਸੀ ਅਤੇ ਥੋੜ੍ਹਾ ਜਿਹਾ ਭੈਂਗ ਮਾਰਦਾ ਸੀ। ਲੜਕੀ ਪੜ੍ਹਾਈ ਵਿੱਚ ਲਾਇਕ, ਸੁਨੱਖੀ ਅਤੇ ਹਰ ਤਰ੍ਹਾਂ ਨਾਲ ਉਸ ਦੀ ਉੱਚੀ ਬਿਰਤੀ ਵਾਲੀ ਸੀ। ਸੰਜੋਗ ਨਾਲ ਹੋਇਆ ਇੰਜ ਕਿ ਉਸ ਦਾ ਵਿਆਹ ਇੱਕ ਉੱਚੇ ਖਾਨਦਾਨ ਤੇ ਲਾਇਕ ਸਿੱਖ ਨਾਲ ਕਰਵਾਇਆ ਗਿਆ, ਭਾਵੇਂ ਲੜਕੀ ਦਾ ਪਿਤਾ ਵਿਆਹ ਵਿੱਚ ਦਾਖ਼ਲ ਨਹੀਂ ਹੋਇਆ। ਉੱਨੀ ਸੌ ਸੰਤਾਲੀ ਦੇ ਘੱਲੂਘਾਰੇ ਵਿੱਚ ਉਸ ਦਾ ਸਭ ਕੁਝ ਲੁੱਟਿਆ ਗਿਆ ਅਤੇ ਉਹ ਰਾਵਲਪਿੰਡੀ ਤੋਂ ਉੱਜੜ ਕੇ ਖਾਲੀ ਹੱਥੀਂ ਦਿੱਲੀ ਵਿੱਚ ਆਣ ਵਸੀ। ਉਸ ਦੇ ਪੁੱਤਰ ਦਾ ਸਾਕ ਮੈਂ ਵੱਡੇ ਚਾਅ ਨਾਲ ਆਪਣੇ ਮਿੱਤਰ ਡਾਕਟਰ ਸੁੱਚਾ ਸਿੰਘ ਦੀ ਲਾਇਕ ਲੜਕੀ ਨਾਲ ਕਰਵਾਇਆ। ਉਹ ਲੜਕਾ ਮੇਰੇ ਪਿਆਰ ਨੂੰ ਵੇਖ ਕੇ ਕਈ ਵਾਰ ਹੈਰਾਨ ਹੁੰਦਾ ਸੀ। ਉਸ ਨੂੰ ਕੀ ਪਤਾ ਕਿ ਮੈਂ ਇਹ ਪਿਆਰ ਕਿਸੇ ਘਿਓ ਖੁਆਣ ਧਰਮਾਤਮਾ ਮਾਮੀ ਦੀ ਯਾਦ ਵਿੱਚ ਕਰ ਰਿਹਾ ਹਾਂ। ਉਹ ਮਾਮੀ ਮੈਨੂੰ ਹਰ ਹਫ਼ਤੇ ਕੁਝ ਪੈਸੇ ਦਿੰਦੀ ਹੁੰਦੀ ਸੀ। ਜਦ ਮੇਰੇ ਪਾਸ ਸਰਗੋਧੇ ਜਾਣ ਦਾ ਕਿਰਾਇਆ ਬਣ ਗਿਆ ਤਾਂ ਮੈਂ ਗੱਡੀ ਚੜ੍ਹ ਕੇ ਚਲਾ ਗਿਆ। ਉੱਥੇ ਮੇਰਾ ਭਰਾ ਕਾਹਨ ਸਿੰਘ ਬਾਰਕ ਮਿਨਿਸਟਰੀ ਵਿੱਚ ਨੌਕਰ ਸੀ। ਉੱਥੇ ਮੈਂ ਉੱਨੀ ਸੌ ਛੇ ਤੋਂ ਲੈ ਕੇ ਉੱਨੀ ਸੌ ਅੱਠ ਤੱਕ ਡਿਸਟ੍ਰਿਕਟ ਬੋਰਡ ਦੇ ਮਿਡਲ ਸਕੂਲ ਵਿੱਚ ਪੜ੍ਹਦਾ ਰਿਹਾ। ਸਕੂਲ ਦਾ ਹੈੱਡਮਾਸਟਰ ਲਾਲਾ ਕੁੰਦਨ ਲਾਲ ਸੀ, ਜੋ ਲੱਤੋਂ ਲੰਗਾ ਅਤੇ ਮੂੰਹੋਂ ਨਿਹਾਇਤ ਬੇਡੌਲ ਤੇ ਖੱਖਰ ਖਾਧਾ ਲੱਗਦਾ ਸੀ, ਪਰ ਦਿਲ ਦਾ ਨਿਹਾਇਤ ਸੋਹਣਾ ਅਤੇ ਲਿਆਕਤ ਵਿੱਚ ਆਪਣੀ ਮਿਸਾਲ ਆਪ ਹੀ ਸੀ। ਉਸ ਨੇ ਮੇਰੀ ਅੰਗਰੇਜ਼ੀ ਠੀਕ ਕਰ ਦਿੱਤੀ ਅਤੇ ਅੰਗਰੇਜ਼ੀ ਸਾਹਿਤ ਵਿੱਚ ਡੂੰਘੀ ਦਿਲਚਸਪੀ ਪਵਾ ਦਿੱਤੀ। ਉਸ ਦੇ ਪੜ੍ਹਾਉਣ ਦਾ ਢੰਗ ਇੰਨਾ ਚੰਗਾ ਸੀ ਕਿ ਮੈਂ ਕਹਿ ਸਕਦਾ ਹਾਂ ਕਿ ਹੁਣ ਤੱਕ ਮੈਂ ਉਹੋ ਜਿਹਾ ਉਸਤਾਦ ਨਹੀਂ ਡਿੱਠਾ। ਇਸ ਨੇ ਮੈਨੂੰ ਅੰਗਰੇਜ਼ੀ ਸਾਹਿਤ ਪੜ੍ਹਨ ਦੀ ਲਗਨ ਵੀ ਲਾਈ ਅਤੇ ਡਰਾਮਾ ਵੇਖਣ ਦੀ ਆਦਤ ਵੀ ਪਾਈ। ਮੈਂ ਮਹੀਨੇ ਦੇ ਤੀਹ ਦਿਨਾਂ ਵਿੱਚੋਂ ਛੱਬੀ ਦਿਨ ਡਰਾਮੇ ਵੇਖਦਾ ਸਾਂ, ਪਰ ਇਹ ਨਾਟਕ ਚੰਦਰਹਾਸ, ਬਿਕਰਮਜੀਤ, ਰਾਣਾ ਪ੍ਰਤਾਪ ਆਦਿ ਦੇ ਕੌਮੀ ਉੱਚਤਾ ਦੇ ਹੁੰਦੇ ਸਨ। ਇਨ੍ਹਾਂ ਖੇਲਾਂ ਦਾ ਮੇਰੇ ਉੱਤੇ ਬਹੁਤ ਡੂੰਘਾ ਅਸਰ ਪਿਆ। ਮੈਂ ਖ਼ਿਆਲ ਕਰਨ ਲੱਗਾ ਕਿ ਅਸਲ ਜ਼ਿੰਦਗੀ ਤਾਂ ਸਟੇਜ ਵਾਲੀ ਹੈ, ਇਹ ਬਾਹਰਲੀ ਜ਼ਿੰਦਗੀ ਐਵੇਂ ਵਾਧੂ ਨਕਲੀ ਜਿਹੀ। ਇਨ੍ਹਾਂ ਨਾਟਕਾਂ ਨੂੰ ਵੇਖਣ ਦੀ ਰੁਚੀ ਨੇ ਮੈਨੂੰ ਵੀ ਲਿਖਣ ਲਈ ਪ੍ਰੇਰਿਤ ਕੀਤਾ ਤੇ ਸੱਤਵੀਂ ਕਲਾਸ ਵਿੱਚ ਪੜ੍ਹਦਿਆਂ ਹੀ ਮੈਂ ਚਿੱਤਰਕਾਰੀ ਉੱਤੇ ਅੰਗਰੇਜ਼ੀ ਵਿੱਚ ਇੱਕ ਕਿਤਾਬ ਲਿਖੀ। ਉਪਰੰਤ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਦਸ਼ਮੇਸ਼ ਜੀ ਦੀ ਅਦੁੱਤੀ ਸ਼ਖ਼ਸੀਅਤ ਉੱਤੇ ਇੱਕ ਅੰਗਰੇਜ਼ੀ ਨਾਟਕ ਲਿਖਿਆ।
ਸੰਨ ਉੱਨੀ ਸੌ ਅੱਠ ਵਿੱਚ ਮੈਂ ਮਿਡਲ ਦਾ ਇਮਤਿਹਾਨ ਦਿੱਤਾ। ਉਪਰੰਤ ਪਿੰਡੀ ਡਿਵੀਜ਼ਨ ਦੇ ਸਾਰੇ ਮਿਡਲ ਸਕੂਲਾਂ ਦਾ ਮੁਕਾਬਲੇ ਦਾ ਇਮਤਿਹਾਨ ਸ਼ਾਹਪੁਰ ਵਿੱਚ ਹੋਇਆ। ਮੈਂ ਵੀ ਉਸ ਵਿੱਚ ਬੈਠਾ ਤੇ ਇਮਤਿਹਾਨ ਵਿੱਚੋਂ ਫਸਟ ਆਇਆ, ਕਿਉਂਕਿ ਮੈਂ ਇੱਕ ਉਰਦੂ ਦੇ ਸ਼ੇਅਰ ਦੇ ਦੋ ਜੋ ਅਰਥ ਕੀਤੇ ਸਨ, ਭਾਵੇਂ ਉਹ ਗਲਤ ਸਨ, ਪਰੰਤੂ ਅਸਲ ਅਰਥ ਨਾਲੋਂ ਵਧੇਰੇ ਚੰਗੇ ਮੰਨੇ ਗਏ ਸਨ। ਸੋ ਮੇਰਾ ਵਜ਼ੀਫਾ ਲੱਗ ਗਿਆ ਤੇ ਮੈਂ ਹਾਈ ਸਕੂਲ ਵਿੱਚ ਦਾਖਲ ਹੋ ਗਿਆ। ਚੱਲਦਾ। ਅਗਲਾ ਪਾਰਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਕਿਵੇਂ ਦਾ ਲੱਗ ਰਿਹਾ ਹੈ।